ਖੰਨਾ ਦੇ ਨੌਜਵਾਨ ਕਰਨ ਲਾਲਕਾ ਨੇ ਦੱਖਣੀ ਅਫਰੀਕਾ ਵਿੱਚ ਪੰਜਾਬ ਦੇ ਨਾਲ-ਨਾਲ ਭਾਰਤ ਦਾ ਨਾਂ ਰੋਸ਼ਨ ਕੀਤਾ ਹੈ। ਤਾਂ ਦੱਸਦੇ ਕਿ ਕਰਨ ਲਾਲਕਾ ਨੇ ਦੱਖਣੀ ਅਫਰੀਕਾ ਵਿੱਚ ਹੋਈ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਸੋਨ ਤਮਗਾ ਜਿੱਤਿਆ। ਤਾਂ ਉੱਥੇ ਚੈਂਪੀਅਨਸ਼ਿਪ ਦੇ ਵਿੱਚ ਦੁਨੀਆ ਦੇ ਵੱਖ-ਵੱਖ ਵੇਟ ਲਿਫਟਰਾਂ ਨੇ ਹਿੱਸਾ ਲਿੱਤਾ ਹੈ, ਜਦਕਿ ਭਾਰਤ ਦੇ ਇਕਲੌਤੇ ਬਾਡੀ ਬਿਲਡਰ ਕਰਨ ਲਾਲਕਾ ਨੇ ਹਿੱਸਾ ਲਿੱਤਾ ਸੀ। ਤਾਂ ਉਸਨੇ ਦੱਖਣੀ ਅਫਰੀਕਾ ਵਿੱਚ ਆਪਣੀ ਪ੍ਰਤਿਭਾ ਦਾ ਝੰਡਾ ਬੁਲੰਦ ਕਰਦੇ ਹੋਏ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਤਾਂ ਉੱਥੇ ਖੰਨਾ ਪਹੁੰਚਣ ਤੇ ਬਾਡੀ ਬਿਲਡਰ ਕਰਨ ਲਾਲਕਾ ਨੇ ਦੱਸਿਆ ਹੈ ਕਿ ਜੇਕਰ ਸਰਕਾਰ ਉਸ ਦਾ ਸਾਥ ਦੇਵੇ ਤਾਂ ਉਹ ਦੁਨੀਆ ਦੇ ਵਿੱਚ ਦੇਸ਼ ਦਾ ਨਾਂ ਰੋਸ਼ਨ ਕਰ ਸਕਦਾ ਹੈ। ਉਸਨੇ ਦੱਖਣੀ ਅਫਰੀਕਾ ਵਿੱਚ ਆਪਣੀ ਜੇਬ ਦੇ ਵਿੱਚ ਪੈਸੇ ਖਰਚ ਕੇ ਗੋਲਡ ਮੈਡਲ ਜਿੱਤਿਆ ਹੈ ਤੇ ਕੁਝ ਸਮੇਂ ਬਾਅਦ ਵਿਦੇਸ਼ ਦੇ ਵਿੱਚ ਵੀ ਚੈਂਪੀਅਨਸ਼ਿਪ ਹੈ, ਜੇਕਰ ਸਰਕਾਰ ਸਹਿਯੋਗ ਦੇਵੇ ਤਾਂ ਉਹ ਭਾਗ ਲਵੇਗਾ ਤੇ ਮੈਡਲ ਹਾਸਲ ਕਰੇਗਾ। ਤਾਂ ਉੱਥੇ ਹੀ ਕਰਨ ਦੇ ਪਿਤਾ ਅਨਿਲ ਲਾਲਕਾ, ਜੋ ਕਿ ਖੁਦ ਇੱਕ ਮਸ਼ਹੂਰ ਬਾਡੀ ਬਿਲਡਰ ਨੇ, ਉਹਨਾਂ ਦੱਸਿਆ ਹੈ ਕਿ ਜੋ ਮੈਡਲ ਹਾਸਲ ਕਰਨ ਦੇ ਵਿੱਚ ਉਹਨਾਂ ਨੂੰ 20 ਸਾਲ ਲੱਗੇ ਨੇ, ਉਹਨਾਂ ਦੇ ਪੁੱਤਰ ਨੇ ਸਿਰਫ 8 ਸਾਲਾਂ ਦੇ ਵਿੱਚ ਹਾਸਲ ਕਰ ਲਿਆ। ਉਸਨੇ ਕਦੇ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਲਿਆ, ਪਰ ਆਪਣੇ ਪੁੱਤਰ ਨੂੰ ਪੂਰਾ ਮਾਰਗਦਰਸ਼ਨ ਦਿੱਤਾ ਹੈ, ਜਿਸ ਦੀ ਬਦੌਲਤ ਉਹ ਤਮਗਾ ਜਿੱਤਣ ਦੇ ਵਿੱਚ ਕਾਮਯਾਬ ਰਿਹਾ।
ਮੈਂ ਸਾਊਥ ਅਫਰੀਕਾ ਗਿਆ ਸੀਗਾ ਜੀ ਅਤੇ ਬਾਡੀ ਬਿਲਡਿੰਗ 'ਚ ਮੇਰਾ ਗੋਲਡ ਮੈਡਲ ਆਇਆ IFBB pro ਅਤੇ ਬਾਡੀ ਬਿਲਡਿੰਗ ਸੀਗੀ ਉੱਥੇ ਸਾਊਥ ਅਫਰੀਕਾ 'ਚ ਜੋਹਾਨਸਬਰਗ 'ਚ।
ਤੇ ਕਦੋਂ ਹੋਇਆ ਸੀ?
ਇਹ 16, 17, 18, 19 ਮਈ ਨੂੰ ਹੋਇਆ ਸੀਗਾ। ਸਾਰਾ ਮੇਰਾ ਆਪਦਾ ਖਰਚਾ ਸੀਗਾ ਅਤੇ ਮੈਂ ਕੋਈ ਸਰਕਾਰ ਨੂੰ ਨਾ ਤਾਂ ਮੰਗ ਕਰਨੀ, ਪਤਾ ਤਾਂ ਹੈਗਾ ਦੇਣਾ ਤਾਂ ਕੁਛ ਹੈ ਨਹੀਂ। ਠੀਕ ਹੈ ਜੀ।
ਕਿੰਨੇ ਕੁ ਕੰਟਰੀ ਦੇ ਉੱਥੇ ਜਿਹੜੇ ਹੈਗੇ ਸੀ ਹੋਰ ਪਲੇਅਰ?
ਉੱਥੇ ਸਾਰੇ ਪੂਰੇ ਵਰਲਡ 'ਚੋਂ ਆਏ ਸੀਗੇ ਪਲੇਅਰ ਅਤੇ ਮੈਂ ਪੰਜਾਬ 'ਚੋਂ ਇਕੱਲਾ ਸੀ, ਇੰਡੀਆ 'ਚੋਂ ਇਕੱਲਾ ਸੀਗਾ ਮੈਂ।
ਕਿਹੜਾ ਮੈਡਲ ਆਇਆ?
ਇਹ ਮੇਰਾ ਗੋਲਡ ਮੈਡਲ ਆਇਆ।
ਕਿੰਨਾ ਕੁ ਤੁਸੀਂ ਮਤਲਬ ਪ੍ਰਾਊਡ ਫੀਲ ਕਰਦੇ ਹੋ ਵੀ ਤੁਹਾਡੇ ਲਈ, ਭਾਰਤ ਲਈ ਤੇ ਪੰਜਾਬ ਲਈ ਇਹ ਜਿਹੜਾ ਮੈਡਲ?
ਬਹੁਤ ਜ਼ਿਆਦਾ ਪ੍ਰਾਊਡ ਹੈ ਜੀ ਮੈਨੂੰ ਆਪਣੇ ਆਪ 'ਤੇ ਅਤੇ ਮੇਰੇ ਫਾਦਰ ਸਾਹਿਬ 'ਤੇ, ਇਹਨਾਂ ਦੇ ਕਰਕੇ ਸਭ ਕੁਛ ਹੈ। ਆਹ ਮੇਰਾ ਬ੍ਰਦਰ ਹੈ ਇੱਕ ਅਤੇ ਆਹ ਮੇਰੇ ਤਾਇਆ ਜੀ ਨੇ, ਇਹ ਮੈਨੂੰ ਸਪੋਰਟ ਕਰਦੇ ਨੇ।
ਤੇ ਕਿੰਨਾ ਕੁ ਹਾਰਡ ਵਰਕਿੰਗ ਰਹੀ ਹੈ ਤੁਹਾਡੀ, ਕਿੰਨੇ ਕੁ ਸਮੇਂ ਤੋਂ ਤੁਸੀਂ ਪ੍ਰੈਕਟਿਸ?
ਮੈਂ 4 ਮਹੀਨੇ ਤੋਂ ਰੋਟੀ ਨਹੀਂ ਖਾਧੀ, ਓਨਲੀ ਚਿਕਨ, ਐਗ, ਫਿਸ਼, ਕੋਈ ਨਮਕ ਮਿਰਚ ਮਸਾਲਾ ਨਹੀਂ। 4 ਦਿਨ ਤੋਂ ਪਾਣੀ ਨਹੀਂ ਪੀਤਾ ਸੀਗਾ ਮੈਂ।
ਤੇ ਜਿੱਦਾਂ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੇ ਬਾਡੀ ਬਿਲਡਰ ਹੁੰਦੇ ਨੇ, ਕਈ ਵਾਰੀ ਜਿਹੜੇ ਹੈਗੇ ਦੂਜੇ ਪ੍ਰੋਡਕਟ ਯੂਜ਼ ਕਰ ਲੈਂਦੇ ਨੇ, ਜਿਵੇਂ ਪਾਊਡਰ ਵਗੈਰਾ ਹੁੰਦੇ ਨੇ, ਤੁਸੀਂ ਉਹਨਾਂ ਲਈ ਕੀ ਹੋਊਗਾ ਕਿ ਕਿਤੇ ਨਾ ਕਿਤੇ ਸਿਹਤ ਲਈ ਵੀ ਨੁਕਸਾਨਦਾਇਕ ਹੋਵੇ, ਉਹਦੇ ਲਈ ਕੀ ਕਹੋਗੇ?
ਨੁਕਸਾਨ ਤਾਂ ਕਿਸੇ ਚੀਜ਼ ਦਾ ਨਹੀਂ ਹੈਗਾ ਜੇ ਆਪਾਂ ਤਰੀਕੇ ਨਾਲ ਚੱਲਦੇ ਹਾਂ ਜੀ, ਸਾਰੇ ਯੂਜ਼ ਕਰਦੇ ਨੇ।
ਦੇਖੋ, ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਈਏ ਆਪਾਂ ਵੀ ਪ੍ਰੋਡਕਟ।
ਮੈਂ ਜੀ ਖੰਨੇ ਅਮਲੋਹ ਰੋਡ, ਸੌਰੀ, ਦੋ ਜਿੰਮ ਨੇ ਆਪਣੇ, ਇੱਕ ਜੀਟੀ ਰੋਡ 'ਤੇ, ਇੱਕ ਅਮਲੋਹ ਰੋਡ 'ਤੇ ਹੈ। KHC ਨਾਮ ਤੋਂ ਜਿੰਮ ਨੇ, ਕਰਨ ਹੈਲਥ ਕਲੱਬ। ਅਤੇ ਜੇ ਮੈਨੂੰ ਸਰਕਾਰ ਹੋਰ ਸਪੋਰਟ ਕਰੂਗੀ, ਇੱਕ ਕੰਪੀਟੀਸ਼ਨ ਹੋ ਰਿਹਾ ਸਪੇਨ ਦੇ ਵਿੱਚ ਅਕਤੂਬਰ ਦੇ ਵਿੱਚ, ਉਹਦੇ ਲਈ ਮੇਰੀ ਸਿਲੈਕਸ਼ਨ ਹੋਈ ਹੈ ਅਤੇ ਕੈਨੇਡਾ ਲਈ ਸਿਲੈਕਸ਼ਨ ਹੋਈ ਹੈ ਅਤੇ ਉਹ ਟੋਰਾਂਟੋ ਪ੍ਰੋ ਸ਼ੋ ਹੋ ਰਿਹਾ। ਜੇ ਸਪੋਰਟ ਕਰਨਗੇ ਤਾਂ ਮੈਂ ਇੰਡੀਆ ਨੂੰ ਫੇਰ ਰੀਪ੍ਰਜੈਂਟ ਕਰੂੰਗਾ।
ਅਕਸਰ ਇਹ ਦੇਖਿਆ ਜਾਂਦਾ ਜਦੋਂ ਖਿਡਾਰੀ ਮੈਡਲ ਵੀ ਜਿੱਤ ਕੇ ਆਉਂਦੇ ਨੇ, ਆਪਣੇ ਕੋਲੋਂ ਪੈਸੇ ਲਗਾ ਕੇ ਜਾਂਦੇ ਨੇ। ਕਈ ਵਾਰੀ ਜਿਹੜੀ ਸਰਕਾਰਾਂ ਦੇ ਜਿਹੜੇ ਹੈਗੇ ਕੁਝ ਕੁ ਅੱਖੋਂ ਉਹਲੇ ਰਹਿ ਜਾਂਦੇ ਨੇ ਵੀ ਤੁਸੀਂ ਆਪਣੇ ਜਿਹੜੇ ਪੈਸੇ ਨੂੰ ਤੁਸੀਂ ਕੋਲੋਂ ਲਗਾ ਕੇ ਗਏ ਹੋ, ਸਾਰਾ ਖਰਚ ਕੋਲੋਂ।
ਮੈਂ ਸਾਰਾ ਖਰਚਾ ਆਪਣੇ ਕੋਲੋਂ ਲਾਇਆ ਜੀ, A ਤੋਂ ਲੈ ਕੇ Z ਤੱਕ ਸਾਰੀ ਫੀਸ ਮੈਂ ਆਪ ਡਿਪੋਜ਼ਿਟ ਕਰੀ ਹੈ।
ਦੇਖੋ, ਪਹਿਲਾਂ ਭਾਰਤ ਲਈ, ਪਹਿਲਾਂ ਮੇਰੇ ਲਈ ਬਹੁਤ ਜ਼ਿਆਦਾ ਇਹ ਮਾਣ ਵਾਲੀ ਗੱਲ ਹੈ ਕਿ ਮੇਰਾ ਜਿਹੜਾ ਬੇਟਾ ਹੈ, ਇਹ ਗੋਲਡ ਮੈਡਲ ਲੈ ਕੇ ਆਇਆ ਪੂਰੇ ਇੰਡੀਆ ਵਾਸਤੇ, ਨਾ ਕਿ ਪੰਜਾਬ, ਪੂਰੇ ਇੰਡੀਆ ਵਾਸਤੇ ਗੋਲਡ ਮੈਡਲ ਲੈ ਕੇ ਆਇਆ ਬੇਟਾ ਮੇਰਾ। ਔਰ ਮੈਨੂੰ ਬਹੁਤ ਜ਼ਿਆਦਾ ਇਹ 'ਤੇ ਮਾਣ ਹੈ ਔਰ ਅੱਗੇ ਵੀ ਰਹੂਗਾ। ਦੇਖੋ, ਸਰਕਾਰ ਨੇ ਤਾਂ ਕੋਈ ਨਾ ਮੈਨੂੰ ਕੋਈ ਦਿੱਤਾ ਸੀਗਾ ਤੇ ਨਾ ਮੈਂ ਆਪਣੇ ਬੇਟੇ ਨੂੰ ਆਪ ਭੇਜਿਆ ਆਪਣੀ ਦਮ ਤੇ, ਠੀਕ ਹੈ। ਔਰ ਅੱਗੇ ਵੀ ਹੀ ਮੈਂ ਹੀ ਭੇਜੂੰਗਾ ਬੇਟੇ ਨੂੰ, ਸਾਨੂੰ ਕਿਸੇ ਦੇ ਕੋਈ ਆਸ ਨਹੀਂ। ਔਰ ਮੈਂ ਕਹੂੰਗਾ ਵੀ ਵੱਧ ਤੋਂ ਵੱਧ ਜੇ ਇਹਨੂੰ ਸਪੋਰਟ ਕਰਦੀ ਹੈ ਸਰਕਾਰ, ਤਾਂ ਇਹਦੇ ਵਰਗੇ ਮੈਂ ਕਈ ਬੱਚੇ ਜਿੰਮ ਦੇ ਵਿੱਚੋਂ ਸਪੋਰਟਸਮੈਨ 'ਤੇ ਭਰਤੀ ਕਰਾ ਸਕਦਾ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਮੈਡਲ ਜਿੱਤ ਕੇ ਆਏ?
ਬਸ ਤੁਸੀਂ ਇਹ ਪੁੱਛ ਲਓ, ਜਿਵੇਂ ਇੱਕ ਮਾਂ ਨੂੰ ਪੁੱਤ ਮਿਲ ਜਾਂਦਾ ਹੈ, ਮੈਨੂੰ ਇਹ ਮੈਡਲ ਮਿਲਿਆ।
ਕਿਉਂਕਿ ਬਾਪ ਦੀ ਜਿਹੜੀ ਤਮੰਨਾ ਹੁੰਦੀ ਹੈ ਕਿ ਜਿਹੜਾ ਬਾਪ ਤੋਂ ਅੱਗੇ ਜਿਹੜਾ ਬੇਟਾ ਤਰੱਕੀ ਕਰੇ।
ਦੇਖੋ, ਮੈਂ ਮੈਡਲ ਜਿੱਤ ਕੇ ਲੈ ਕੇ ਆਇਆ ਸਪੇਨ ਤੋਂ 20 ਸਾਲ 'ਚ, ਮੇਰੇ ਬੇਟੇ ਨੇ ਜਿੱਤੇ ਆ 8 ਸਾਲ ਦੇ ਵਿੱਚ। ਇਹ ਤੋਂ ਉੱਪਰ ਖੁਸ਼ੀ ਮੈਨੂੰ ਕੁਝ ਨਹੀਂ ਹੈਗਾ ਬਸ, ਕਿਉਂਕਿ ਮੈਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਸੀਗਾ, ਇਹਨੂੰ ਗਾਈਡ ਕਰਨ ਵਾਲਾ ਮੈਂ ਹੈਗਾ। ਔਰ ਉਸਤਾਦ ਔਰ ਬਾਪ ਇੱਕ ਹੋਣਾ ਚਾਹੀਦਾ ਹੈ। ਜਿਹਨੇ ਉਸਤਾਦ ਬਦਲ ਲਿਆ, ਸਮਝ ਲਓ ਉਹਨੇ ਆਪਣੇ ਬਾਪ ਬਦਲ ਲਿਆ।
ਕੀ ਕਹਿਣਾ ਚਾਹੋਗੇ ਕਿ ਜਿੱਦਾਂ ਕਿ ਜਿਹੜਾ ਹੈਗਾ ਯੂਥ ਆ, ਜ਼ਿਆਦਾਤਰ ਨਸ਼ਿਆਂ ਵੱਲ ਰੁਝਾਨ ਹੈ, ਖੇਡਾਂ ਵੱਲ ਘੱਟ ਧਿਆਨ ਹੈ, ਕੀ ਕਹੋਗੇ?
ਦੇਖੋ, ਨਸ਼ਿਆਂ ਦੀ ਗੱਲ ਇੱਦਾਂ ਹੈ ਕਿ ਜਦ ਆਪਾਂ ਸਪੋਰਟਸ ਨੂੰ ਪ੍ਰਮੋਟ ਕਰਾਂਗੇ ਤਾਂ ਆਪਣੇ ਜਿਹੜੇ ਯੂਥ ਹੈ ਤਾਂ ਸਪੋਰਟਸ ਕੰਨੀ ਆਉਣਾ ਹੈ। ਜੇ ਤੁਸੀਂ ਨਸ਼ਾ ਛਡਾਉਣਾ, ਐ ਨਹੀਂ ਨਸ਼ਾ ਛੁੱਟਣਾ, ਔਰ ਯੂਥ ਨੂੰ ਸਪੋਰਟਸ ਦੇ ਵਿੱਚ ਆਉਣਾ ਪੈਣਾ ਔਰ ਸਰਕਾਰ ਨੂੰ ਯੂਥ ਨੂੰ ਸਪੋਰਟ ਕਰਨੀ ਪੈਣੀ।